ਸਿਆਸੀਕਰਨ ਬਹੁਤ ਕੁਝ ਹੋ ਗਿਆ ਆਪਣਾ, ਆਪਾਂ ਵੇਖ ਹੀ ਰਹੇ ਜੀ, ਤਮਾਸ਼ਾ ਬਣਾ ਕੇ ਰੱਖਤਾ ਸਾਡੇ ਸਿਆਸੀ ਆਗੂਆਂ ਨੇ, ਹਰ ਇੱਕ ਜਗ੍ਹਾ ਦਾ ਤਮਾਸ਼ਾ ਬਣਾ ਕੇ ਰੱਖ ਦਿੱਤਾ। ਹੁਣ ਤਾਂ ਜਦੋਂ ਕਿਸੇ ਨੂੰ ਡਰਾਉਣਾ ਹੁੰਦਾ ਉਦੋਂ ਜਥੇਦਾਰ ਮਹਾਨ ਹੁੰਦਾ ਵਾ, ਜਦੋਂ ਕਿਸੇ ਦੇ ਉੱਤੇ ਪ੍ਰਭਾਵ ਪਾਉਣਾ ਉਦੋਂ ਜਥੇਦਾਰ ਅਕਾਲੀ ਫੂਲਾ ਸਿੰਘ ਬਣਾ ਦਿੰਦੇ ਆ, ਜਦੋਂ ਘਰ ਨੂੰ ਤੋਰਨਾ ਹੁੰਦਾ ਉਦੋਂ ਕਹਿੰਦੇ ਤੇ ਸਾਡਾ ਮੁਲਾਜ਼ਮ ਹੈ, ਜਦੋਂ ਮਰਜ਼ੀ ਲਾਹ ਸਕਦੇ ਹਾਂ ਅਸੀਂ। ਸਿਆਸੀ ਕਠਪੁਤਲੀਆਂ। ਅੱਛਾ, ਜਿਹੜੇ ਅੱਗੋਂ ਪਿੱਛੋਂ ਕਹਿਣਗੇ ਜਥੇਦਾਰ ਦਾ ਹੁਕਮ ਨਹੀਂ ਮੰਨਦੇ, ਆਪ ਹੀ ਹੁਣ ਗਾਲਾਂ ਕੱਢੀ ਜਾਂਦੇ। ਤੇ ਆ ਹੁਣ ਜਦੋਂ ਨਵਾਂ ਕੋਈ ਜਥੇਦਾਰ ਬਣਦਾ ਵਧਾਈਆਂ ਦਿੰਦੇ ਦੋ ਕੁ ਦਿਨ, ਜਿਹੜੇ ਵਧਾਈਆਂ ਦੇਣ ਵਾਲੇ ਸਭ ਤੋਂ ਵੱਧ ਮੁੜ ਕੇ ਗਾਲਾਂ ਇਹਨਾਂ ਹੀ ਕੱਢਣੀਆਂ ਹੁੰਦੀਆਂ। ਪਹਿਲਾਂ ਵਧਾਈਆਂ ਦੇ ਦੇ ਕਹਿਣਾ ਬੱਲੇ ਬੱਲੇ ਸੂਰਮਾ ਸਿੰਘ ਆ ਗਿਆ, ਜਦੋਂ ਤੁਹਾਡੀ ਗੱਲ ਨਾ ਮੰਨੀ ਫੇਰ ਕੀ ਹੋਣਾ ਭਲਾ, ਇਹ ਵੀ ਉਹਨਾਂ ਦਾ ਹੀ ਨਿਕਲਿਆ ਜੀ। ਇਹ ਤਾਂ ਤੁਹਾਨੂੰ ਪਤਾ ਵਾ ਵੀ ਹਾਂ ਜਾਂ ਹਾਂ ਨਹੀਂ ਮਿਲਾਉਣਗੇ, ਅਗਲੇ ਦੇ ਮੰਜੀ ਸਾਹਿਬ ਕਥਾ ਨਹੀਂ ਕਰਨ ਦੇ ਜਿਹੜਾ ਉਹਨਾਂ ਦੀ ਹਾਂ ਜਾਂ ਨਹੀਂ ਮਿਲਾਉਂਦਾ। ਸਮਝ ਆ ਗਈ ਹੁਣ ਗੱਲ ਦੀ? ਮੈਂ ਕਈ ਵਾਰੀ ਗੱਲ ਬੋਲੀ ਵੀ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਨਹੀਂ ਅਗਲੇ ਕਰਨ ਦਿੰਦੇ ਮੰਜੀ ਸਾਹਿਬ। ਕਿੰਨੇ ਪ੍ਰਚਾਰ ਤੁਸੀਂ ਰੋਜ਼ ਸੁਣਦੇ ਆਪਣੇ ਘਰਾਂ ਜਾਂ ਲਾਈਵ ਸੁਣ ਰਹੇ ਜੇ, ਕਲਿੱਪ ਕੱਟ ਕੇ ਪਾ ਦਿਓ
Of National People's
ਜੇ ਕੋਈ ਉੱਥੋਂ ਮੰਜੀ ਸਾਹਿਬ ਤੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦਾ ਹੋਵੇ, ਕਰਦਾ ਕੁਸਕਣ ਨਹੀਂ ਦਿੰਦੇ ਅਗਲੇ ਉੱਥੇ।
At the second third session of the
ਉਹ ਸਿਰਫ ਨਾਂ ਹੀ ਨਾਂ ਦਾ ਹੀ ਰਹਿ ਗਿਆ ਉੱਥੇ ਪ੍ਰਬੰਧ। ਤੇ ਅਕਾਲ ਤਖਤ ਦੀ ਮਰਿਆਦਾ ਹੀ ਇੱਕ ਐਸੀ ਹੈ ਜਿਹੜੀ ਜਿਹਦੇ ਜਿਹਦੇ ਝੰਡੇ ਹੇਠ ਆਪਾਂ ਸਾਰੇ ਇਕੱਠੇ ਹੋ ਸਕਦੇ, ਤੇ ਕਿਸੇ ਨੂੰ ਅਥਾਰਟੀ ਨਹੀਂ ਇਹਦੇ ਵਿੱਚ ਨੁਕਸ ਕੱਢਣ ਦੀ। ਮੈਂ ਕਿਸੇ ਵੀ ਧਿਰ ਦੇ ਹੱਕ 'ਚ ਨਹੀਂ ਹੈਗਾ।
Described the People's Congress.
ਸੰਪਰਦਾਇ ਡੇਰੇਦਾਰ ਤੇ ਪਹਿਲਾਂ ਨਹੀਂ ਸੀ ਇਹਨੂੰ ਮੰਨਦੇ, ਕੁਝ ਸਾਡੇ ਆਪਣੇ ਵੀ ਆ ਜਿਹੜੇ ਇਹਦੇ ਵਿੱਚ ਨੁਕਸ ਕੱਢਦੇ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਹੈਗੇ। ਖਾਸ ਕਰਕੇ ਮਿਸ਼ਨਰੀ ਕਾਲਜ ਬਿਲਕੁਲ ਇਸ ਗੱਲ ਨਾਲ ਸਹਿਮਤ ਨਹੀਂ ਹੈਗੇ। ਇਹ ਮੈਂ ਗੱਲ ਆਪਣੀ ਹੋਸ਼ੋ ਹਵਾਸ 'ਚ ਸਟੇਟਮੈਂਟ ਦੇ ਰਿਹਾ, ਕੋਈ ਆਪਣੀ ਮਰਜ਼ੀ ਨਾਲ ਸੌ ਗੱਲਾਂ ਕਰੀ ਜਾਵੇ, ਮਿਸ਼ਨਰੀ ਕਾਲਜ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਸੰਪਰਦਾਇ ਤੇ ਪਹਿਲਾਂ ਹੀ ਆਪਣੀ ਆਪਣੀ ਡਬਲੀ ਵਜਾ ਰਿਹਾ ਸੀ। ਇਸ ਮਰਿਆਦਾ ਦੇ ਝੰਡੇ ਹੇਠ ਲਿਆਉਣ ਵਾਸਤੇ ਮਿਸ਼ਨਰੀ ਕਾਲਜਾਂ ਨੂੰ ਕਿੰਨਾ ਲੰਬਾ ਟਾਈਮ ਲਾਉਣਾ ਪਿਆ। ਉੱਨੀ ਸੌ ਸਤਾਈ ਚ ਪਹਿਲਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਦੀ ਧਰਤੀ ਤੇ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਸੀ ਪਹਿਲਾ ਮਿਸ਼ਨਰੀ ਕਾਲਜ। ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ Bhai Gurdas college missionary college, Sahibzada Jujhar Singh missionary college, Sikh missionary college, Bhaur Saida missionary college, Gurmat Gyan, ਇਹ ਵੱਖ-ਵੱਖ ਕਾਲਜ ਖੁੱਲ੍ਹੇ। ਤੇ ਮੈਂ ਕੱਲ੍ਹ ਹੀ ਇੱਕ ਵੀਡੀਓ ਵੇਖ ਰਿਹਾ ਸੀ, ਇੱਕ ਬਾਹਰੋਂ ਆਇਆ ਪ੍ਰਚਾਰਕ, ਉਹ ਪ੍ਰਚਾਰਕ ਹੀ ਬਹਿਰੂਪੀ ਆ ਜੀ, ਉਹ ਬੜੇ ਰੂਪ ਧਾਰਨ ਕਰਦਾ, ਤੁਸੀਂ ਵੇਖ ਹੀ ਲਿਆ ਹੋਣਾ। ਉਹ ਮਿਸ਼ਨਰੀ ਕਾਲਜਾਂ ਬਾਰੇ ਕਹਿ ਰਿਹਾ ਜੀ ਇਹ ਕਾਂਗਰਸ ਨੇ ਪੈਦਾ ਕੀਤੇ। ਆਪਣੇ ਡੇਰਿਆਂ ਦੀ ਗੱਲ ਕਰੋ, ਮਿਸ਼ਨਰੀ ਕਾਲਜ ਤਾਂ ਪੰਥ ਦਰਦੀਆਂ ਨੇ ਪੈਦਾ ਕੀਤੇ ਨੇ। ਨਨਕਾਣਾ ਸਾਹਿਬ ਦੇ ਸਿੰਘਾਂ ਦੀ ਯਾਦ ਵਿੱਚ ਮਿਸ਼ਨਰੀ ਕਾਲਜ ਬਣੇ ਨੇ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਨਨਕਾਣਾ ਸਾਹਿਬ ਦੇ ਸਿੰਘਾਂ ਦੀ ਯਾਦ ਵਿੱਚ ਬਣਿਆ ਸੀ। ਮੈਂ ਮੈਂ ਤੁਸੀਂ ਪੜ੍ਹ ਲਓ ਹਿਸਟਰੀ। ਸ਼ਹੀਦ ਸਿੱਖ ਮਿਸ਼ਨਰੀ ਕਾਲਜ ਉੱਨੀ ਸੌ ਸਤਾਈ 'ਚ, ਕਿਉਂਕਿ ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਤੇ ਠੀਕ ਪੰਜਾਂ ਛੇਆਂ ਸਾਲਾਂ ਬਾਅਦ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿੱਥੋਂ ਵੱਡੇ ਵੱਡੇ ਉੱਚ ਕੋਟੀ ਦੇ ਰਾਗੀ ਪ੍ਰਚਾਰਕ ਤਿਆਰ ਹੋਏ।
ਉਸ ਤੋਂ ਬਾਅਦ ਖਰੜਾ ਤਿਆਰ ਕੀਤਾ ਗਿਆ, ਇਕੱਤੀ ਬੱਤੀ 'ਚ ਮਰਿਆਦਾ ਬਣਾਉਣ ਵਾਸਤੇ ਮੀਟਿੰਗਾਂ ਹੁੰਦੀਆਂ ਰਹੀਆਂ। ਪੰਤਾਲੀ ਤੱਕ ਇਸ ਮਰਿਆਦਾ ਦੇ ਉੱਤੇ ਵਿਚਾਰ ਗੋਸ਼ਟੀਆਂ ਕੀਤੀਆਂ ਗਈਆਂ ਤੇ ਉਹ ਬਹਿਰੂਪੀਆ ਮੱਥੇ ਤੇ ਤਿਲਕ ਵੀ ਲਾਇਆ, ਗਲ 'ਚ ਉਹਨੇ ਮਾਲਾ ਵੀ ਪਾਈਆਂ ਨੇ ਤੇ ਸਟੇਟਮੈਂਟ ਦੇ ਰਿਹਾ। ਅਸਲ ਦੇ ਵਿੱਚ ਇਹ ਲੋਕ ਸਮਝ ਗਏ ਸਾਰੇ। ਮੈਂ ਉਸ ਨੂੰ ਸਿੱਧਾ ਕਹਿਣਾ ਚਾਹੁੰਦਾ, ਅੱਜ ਪਹੁੰਚ ਜਾਣੀ ਉਹਦੇ ਤੱਕ ਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਕੌਣ ਹੋ, ਤੁਹਾਡੇ ਗਲ 'ਚ ਪਾਈ ਮਾਲਾ ਤੇ ਮੱਥੇ ਤੇ ਲੱਗਾ ਤਿਲਕ ਦੱਸਦਾ ਤੁਸੀਂ ਕੌਣ ਹੋ। ਭੌਰੇ ਤੇ ਭੂੰਡ ਦੀ ਇੱਕੋ ਜੈਸੀ ਗੂੰਜ ਕੰਮੀਂ ਪਿਆ ਪਛਾਣੀ ਹੈ, ਉਹ ਭੌਰਾ ਉਹ ਭੂੰਡ, ਭੂੰਡ ਤੇ ਭੌਰੇ ਦੀ ਗੂੰਜ ਇੱਕੋ ਜਿਹੀ ਆ, ਕੰਮਾਂ ਨੇ ਦੱਸ ਦੇਣਾ। ਹੁਣ ਤੇ ਬਹਿਰੂਪੀਏ ਬੰਦੇ ਛੱਡੇ ਹੋਏ ਉਹਨਾਂ ਨੇ ਆਪਣੇ ਆਪਣੇ ਸਾਡੇ ਵਿੱਚ। ਸਿੱਖ ਗੁਰੂ ਦੀ ਬਾਣੀ ਪੜ੍ਹਨ ਵਾਲਾ ਜਿਹੜਾ ਇੱਕ ਅਕਾਲ ਦਾ ਪੁਜਾਰੀ ਆ, ਇਹ ਉਹ ਪ੍ਰਚਾਰਕ ਜਿਹੜਾ ਕਹਿੰਦਾ ਸੀ ਸਾਡੇ ਕੋਲੋਂ ਗੁਰਦੁਆਰੇ ਖੋਹ ਲਏ ਇਹਨਾਂ ਨੇ, ਯਾਨੀ ਕਿ ਜਦੋਂ ਸਾਕਾ ਨਨਕਾਣਾ ਵਾਪਰਿਆ ਉਹ ਮਹੰਤਾਂ ਮਹੰਤ ਨਰੈਣੂ ਦੇ ਹੱਕ 'ਚ ਭੁਗਤ ਰਿਹਾ ਸੀ। ਮੈਂ ਕਿਹਾ ਇਹਦਾ ਮਤਲਬ ਆਪੇ ਮੰਨ ਗਿਆ ਵੀ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ, ਅਸੀਂ ਉਹਦੀ ਪੀੜ੍ਹੀ ਦੇ ਵਿੱਚੋਂ ਆ ਅੱਗੇ। ਤੇ ਮਹੰਤ ਨਰੈਣੂ ਕੌਣ ਸੀ ਸਾਰੇ ਜਾਣਦੇ ਆ, ਜਿਨ੍ਹਾਂ ਤੁਹਾਡੇ ਚੋਂ ਹਿਸਟਰੀ ਪੜ੍ਹੀ, ਸਾਕਾ ਨਨਕਾਣਾ ਜਿੰਨਾ ਪੜ੍ਹਿਆ ਹੋਏਗਾ। ਸਿੱਖੋ ਜਾਗੋ, ਘਰ ਨੂੰ ਸਾਹ ਲੱਗ ਰਹੀ ਆ, ਆਪੋ ਆਪਣੇ ਚਸਕਿਆਂ ਚੋਂ ਬਾਹਰ ਨਿਕਲੋ। ਤੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਇੱਕੋ ਮਰਿਆਦਾ ਹੈ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ, ਜਿਹਦੇ ਝੰਡੇ ਹੇਠ ਆਪਾਂ ਸਾਰੇ ਇਕੱਠੇ ਹੋ ਸਕਦੇ ਹਾਂ। ਕਿਸੇ ਸੰਪਰਦਾ ਕਿਸੇ ਡੇਰੇ ਦੀ ਮਰਿਆਦਾ ਦੇ ਝੰਡੇ ਹੇਠ ਨਹੀਂ ਹੋ ਸਕਦੇ ਆਪਾਂ ਇਕੱਠੇ। ਇਹ ਅਕਾਲ ਤਖਤ ਵੱਲੋਂ ਪ੍ਰਵਾਨ ਜਿਹੜੀ ਮਰਿਆਦਾ ਲਗਾਤਾਰ ਤੇਰਾਂ ਸਾਲ ਜਿਸ ਮਰਿਆਦਾ ਨੂੰ ਬਣਾਉਣ ਵਾਸਤੇ ਵਿਚਾਰ ਗੋਸ਼ਟੀਆਂ ਕੀਤੀਆਂ ਗਈਆਂ, ਜਿਹਦੇ ਵਿੱਚ ਲਿਖਿਆ ਵਾ ਪਾਠ ਕਿੱਦਾਂ ਆਰੰਭ ਕਰਨਾ ਹੈ, ਸਰੂਪ ਗੁਰਦੁਆਰੇ ਲੈ ਕੇ ਘਰ ਜਾਣਾ ਕਿੱਦਾਂ ਲੈ ਕੇ ਜਾਣਾ ਹੈ, ਹਰ ਇੱਕ ਚੀਜ਼ ਦੀ ਵਿਧੀ ਵਿਧਾਨ ਦੱਸੀ ਹੋਈ, ਤੇ ਕਿਸੇ ਨੂੰ ਵਿਅਕਤੀਗਤ ਇਹਦੇ ਵਿੱਚ ਚੇਂਜ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ। ਵਿਅਕਤੀਗਤ ਆ ਕਈ ਕਰਦੇ ਸਾਡੇ ਵਿਅਕਤੀਗਤ, ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਕੋਈ ਵਿਅਕਤੀਗਤ ਇਸ ਮਰਿਆਦਾ 'ਚ ਛੇੜਛਾੜ ਨਹੀਂ ਕਰ ਸਕਦਾ, ਭਾਵੇਂ ਉਹ ਅਰਦਾਸ ਹੋਵੇ, ਭਾਵੇਂ ਉਹ ਕਿਸੇ ਵੀ ਗੱਲ ਹੋਵੇ, ਕਿਸੇ, ਕਿਉਂਕਿ ਜੇ ਇਹ ਕਰਨਗੇ ਅਗਲਿਆਂ ਦੇ ਕੋਲ ਵੀ ਰਾਹ ਖੁੱਲ੍ਹ ਜਾਣਾ ਫਿਰ। ਸਮਝ ਆ ਗਈ ਹੁਣ? ਜਦੋਂ ਇਹ ਕਰਨਗੇ ਸੰਪਰਦਾਵਾਂ ਵਾਲਿਆਂ ਕੋਲ ਤੇ ਪਹਿਲਾਂ ਹੀ ਬੜਾ ਰਾਹ ਵਾ, ਉਹ ਤੇ ਇਹਦੇ ਵਿੱਚ ਸੋਧ ਕਰਨ ਦੀ ਬਜਾਏ ਉਹਨਾਂ ਨੇ ਹੋਰ ਕੁਝ ਲਿਆ ਖੜਾ ਕਰਨਾ। ਇਹੋ ਹੀ ਤੇ ਮਰਿਆਦਾ ਜਿਹਦੇ ਲਿਖਿਆ ਗੁਰੂ ਦੀ ਹਜ਼ੂਰੀ 'ਚ ਟੱਲੀਆਂ, ਜੋਤਾਂ, ਆਰਤੀਆਂ ਕਰਨੀਆਂ ਮਨ ਮਤ ਨੇ, ਮਰਿਆਦਾ 'ਚ ਲਿਖਿਆ। ਇਹ ਵਿੱਚੋਂ ਪਾਸੇ ਕਰ ਦਿਓ, ਅਗਲਿਆਂ ਸਭ ਕੁਝ ਹੀ ਕਰ ਦੇਣਾ। ਜਿਹੜੇ ਜਿਹੜੇ ਗੁਰਦਿਆਂ 'ਚ ਅਕਾਲ ਤਖਤ ਦੀ ਮਰਿਆਦਾ ਲਾਗੂ ਨਹੀਂ, ਸਾਰਾ ਕੁਝ ਹੀ ਅਗਲਿਆਂ ਨੇ ਉੱਥੇ ਲਾਗੂ ਕੀਤਾ ਹੋਇਆ। ਉੱਦਾਂ ਹੀ ਟੱਲੀਆਂ ਖੜਕਦੀਆਂ, ਉੱਦਾਂ ਹੀ ਜੋਤਾਂ ਜਗਦੀਆਂ ਨੇ, ਉੱਦਾਂ ਹੀ ਪਖੰਡ ਹੋ ਰਿਹਾ। ਵੇਖ ਰਹੇ ਆਪਾਂ ਸਾਰਾ ਕੁਝ। ਜੋਤ ਜਗਾਓ ਗੁਰੂ ਦੇ ਸ਼ਬਦ ਦੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਜਿਹੜਾ ਜੋਤ ਵਿੱਚ ਘਿਓ ਪਾਉਣਾ, ਉਹ ਕਿਸੇ ਮਾਤੜ ਨੂੰ ਲੈ ਦਿਓ ਵੀ ਜਾਂ ਤੂੰ ਵੀ ਕਿਤੇ ਦਾਲ ਵਿੱਚ ਇੱਕ ਚਮਚਾ ਘਿਓ ਪਾ ਕੇ ਖਾ ਲਾ, ਤੇਰੀ ਵੀ ਕਿਤੇ ਨਾੜ ਮਾੜੀ ਜਿਹੀ ਹਰੀ ਹੋ ਜਾਏ। ਸਾਰੇ ਲੋਕ ਫੈਟ ਨਾਲ ਨਹੀਂ ਮਰ ਰਹੇ, ਕਈ ਘੱਟ ਫੈਟ ਨਾਲ ਵੀ ਮਰ ਰਹੇ ਆ। ਮਾਤੜ ਗਰੀਬ ਬੰਦੇ ਨੂੰ ਕਿਤੇ ਦੇਸੀ ਘਿਓ ਲੈ ਦਿਓ ਕਿਲੋ, ਜਿਹੜੇ ਤੁਸੀਂ ਜੋਤ ਵਿੱਚ ਪਾਉਣਾ। ਪਰ ਅਗਲਿਆਂ ਨੇ ਜੋਤਾਂ ਜਗਾਉਣੀਆਂ, ਉਲਝਾ ਕੇ ਤੇ ਰੱਖਣਾ ਨਾ, ਜ਼ੋਰ ਲਵਾਉਣਗੇ ਤਾਂ ਤਾਂ ਹੀ ਗੱਲ ਬਣੇਗਾ। ਜਿਸ ਹੁਣ ਸੰਪਟ ਪਾਠ ਇਕੋਤਰੀਆਂ, ਇਹ ਕੀ ਆ? ਜ਼ੋਰ ਲਵਾਉਣਾ ਅਗਲੇ ਦਾ ਵੀ ਜ਼ੋਰ ਲਵਾ ਦਿਓ। ਤੁਹਾਡਾ ਮਰੀਜ਼ ਠੀਕ ਨਹੀਂ ਹੁੰਦਾ ਨਾ, ਤੁਸੀਂ ਇੱਕ ਵਾਰੀ ਸੰਪਟ ਪਾਠ ਕਰਾ ਕੇ ਵੇਖੋ, ਸੰਪਟ ਪਾਠ ਦੇ ਉੱਤੇ ਜ਼ੋਰ ਬੜਾ ਲੱਗਣਾ ਅਗਲੇ ਦੇ ਪਰਿਵਾਰ ਦਾ। ਅੱਛਾ, ਜੇ ਮਰੀਜ਼ ਫੇਰ ਵੀ ਚੜ੍ਹਾਈ ਕਰ ਗਿਆ, ਫੇਰ ਜ਼ਿੰਮੇਵਾਰੀ ਆਪਣੀ ਨਹੀਂ ਲੈਣੀ, ਕਹਿਣਾ ਤੁਹਾਡੇ ਕੋਲੋਂ ਮਰਿਆਦਾ ਨਹੀਂ ਨਿਭੀ ਚੰਗੀ ਤਰ੍ਹਾਂ, ਇਸ ਕਰਕੇ। ਅੱਛਾ, ਆ ਜਿਹੜੇ ਘਰਾਂ 'ਚ ਇਹ ਸੁਣ, ਉਹਨਾਂ ਵਾਸਤੇ ਆ ਮੇਰੀ ਇਹ ਬੇਨਤੀ, ਜਦੋਂ ਤੁਹਾਡੇ ਘਰ ਮਰੀਜ਼ ਬਿਮਾਰ ਹੁੰਦਾ ਤੇ ਤੁਹਾਨੂੰ ਇਹ ਲੋਕ ਕਹਿੰਦੇ ਸੰਪਟ ਪਾਠ ਕਰਾਓ, ਤੁਹਾਡਾ ਮਰੀਜ਼ ਠੀਕ ਹੋ ਜਾਊ। ਜਦੋਂ ਬਾਬਿਆਂ ਦੇ ਘਰ ਕੋਈ ਬਿਮਾਰ ਹੁੰਦਾ ਉਦੋਂ ਸੰਪਟ ਪਾਠ ਕਿਉਂ ਨਹੀਂ ਕਰਦੇ? ਉਦੋਂ ਹਸਪੀਟਲਾਂ ਨੂੰ ਕਿਉਂ ਜਾਂਦੇ ਲੈ ਕੇ ਮਰੀਜ਼ ਨੂੰ? ਮੈਨੂੰ ਇੱਕ ਬਾਬਾ ਪੰਜਾਬ ਦਾ ਦੱਸ ਦਿਓ ਜਿਹੜਾ ਬਾਬਾ ਸੰਪਟ ਪਾਠ ਨਾਲ ਠੀਕ ਹੋਇਆ ਹੋਵੇ, ਇੱਕ ਬਾਬਾ ਵਿਖਾ ਦਿਓ। ਪ੍ਰਚਾਰ ਕਰਨਾ ਛੱਡ ਦਿਆਂਗਾ, ਮੈਨੂੰ ਬਾਬੇ ਦਾ ਨਾਂ ਦੱਸ ਦਿਓ ਜਿਹੜਾ ਸੰਪਟ ਪਾਠ ਨਾਲ ਜਿਹੜੇ ਬਾਬੇ ਦੀ ਬਿਮਾਰੀ ਠੀਕ ਹੋਈ ਹੋਵੇ। ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਹੋ ਬਈ? ਮੈਂ ਪ੍ਰਚਾਰ ਕਰਨਾ ਬੰਦ ਕਰ ਦਾਂਗਾ, ਮੈਨੂੰ ਬਾਬੇ ਦਾ ਨਾਂ ਦੱਸ ਦਿਓ। ਲਾਈਵ ਸੁਣ ਰਹੇ ਜੇ ਬਾਬਿਆਂ ਦੇ ਚੇਲੇ ਕੋਈ ਘਰ ਬੈਠਾ, ਮੈਨੂੰ ਤਾਂ ਨਾਂ ਦੱਸ ਦਿਓ। ਆ ਮੈਂ ਸਟੇਜ ਤੋਂ ਉਤਰਨਾ, ਮੇਰਾ ਨੰਬਰ ਥੱਲੇ ਆ ਰਿਹਾ, ਮੈਨੂੰ ਫੋਨ ਕਰਕੇ ਬਾਬੇ ਦਾ ਨਾਂ ਦੱਸ ਦਿਓ ਕਿ ਫਲਾਣਾ ਬਾਬਾ ਬਹੁਤ ਬਿਮਾਰ ਸੀ, ਸੰਪਟ ਪਾਠ ਨੇ ਉਹਨੂੰ ਠੀਕ ਕਰ ਦਿੱਤਾ। ਤੁਹਾਡੇ ਆਪਣੇ ਵੱਡੇ ਵੱਡੇ ਹਸਪੀਟਲ, ਤੁਸੀਂ ਟਰਸਟ ਬਣਾਏ ਹੋਏ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਤੁਸੀਂ। ਲੋਕਾਂ ਦੇ ਜਵਾਨ ਬੱਚੇ, ਕਿਸੇ ਦਾ ਪਿਤਾ ਚੜ੍ਹਾਈ ਕਰ ਗਿਆ, ਕਿਸੇ ਦਾ ਪੁੱਤਰ ਚੜ੍ਹਾਈ ਕਰ ਗਿਆ, ਸੰਪਟ ਪਾਠ ਦੇ ਨਾਂ ਤੇ ਗੁੰਮਰਾਹ ਕਰਦੇ ਤੁਸੀਂ ਲੋਕਾਂ ਨੂੰ। ਕੋਈ ਕਹਿੰਦਾ ਜੀ ਇੱਥੇ ਜੋਤ ਜਗਾਓ, ਬਾਬਾ ਦੀਪ ਸਿੰਘ ਦੇ ਨਾਂ ਤੇ ਤੁਸੀਂ ਠੀਕ ਹੋ ਜਾਓਗੇ। ਘਿਓ ਦੀ ਜੋਤ ਦਾ ਜਿਹੜਾ ਜੋਤ ਜਗਦੀ ਉਹਦਾ ਘਿਓ ਉੱਥੇ ਲਾਓ ਜਿੱਥੇ ਦਰਦ ਹੁੰਦੀ ਆ, ਤੁਹਾਡੀ ਦਰਦ ਠੀਕ ਹੋ ਜਾਏਗੀ। ਜਿਹੜੇ ਕਹਿ ਰਹੇ ਆ ਨਾ, ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ, ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ ਜੀ। ਸਮਝ ਆ ਰਹੀ ਹੁਣ? ਉਹ ਗੁਰੂ ਕੇ ਪਿਆਰੇ ਹੋ, ਸਮਝ ਆ ਰਹੀ ਹੈ? ਇਸ ਗੱਲ ਨੂੰ ਅੰਦਰ ਲੈ ਕੇ ਜਾਓ। ਫਿਰ ਇੱਦਾਂ ਚਾਦਰ ਸੁੱਚੀ ਰੱਖਣੀ ਆ, ਲਾਗੇ ਜੋਤ ਜਗਾਉਣੀ ਆ। ਧੰਨ ਧੰਨ ਬਾਬਾ ਬਾਬਾ ਦੀਪ ਸਿੰਘ ਸੱਚੀ, ਮੈਂ ਕਹਿੰਦਾ ਜੇ ਸੱਚੀ ਫਿਜ਼ੀਕਲ ਤੌਰ ਤੇ ਸਾਹਮਣੇ ਆ ਜਾਣਾ, ਉਹਨਾਂ ਕਹਿਣਾ ਕਮਲਿਓ, ਮੈਂ ਤਾਂ ਗੁਰੂ ਰਾਮਦਾਸ ਜੀ ਦੇ ਸਤਿਕਾਰ ਲਈ ਆਪਾ ਆਪ ਵਾਰ ਗਿਆ, ਤੁਸੀਂ ਮੈਨੂੰ ਗੁਰੂ ਬਣਾ ਕੇ ਰੱਖ ਦਿੱਤਾ ਜੇ।